ਸਤਿ ਸ਼੍ਰੀ ਅਕਾਲ, ਮੈਂ ਤੁਹਾਡੀ ਆਪਣੀ ਨੇਹਾ ਵੈਦ। ਜੇਕਰ ਕਿਸੇ ਦੇ ਹੇਅਰਸ ਕਾਫੀ ਜ਼ਿਆਦਾ ਵਾਈਟ ਨੇ ਜਾਂ ਹੋ ਰਹੇ ਨੇ, ਉਹ ਫਟਕੜੀ ਨੂੰ ਪੀਸ ਕੇ ਉਹਦਾ ਪਾਊਡਰ ਬਣਾ ਲੈਣ ਤੇ ਵੀਕ ਦੇ ਵਿੱਚ ਦੋ ਵਾਰ ਕੋਕੋਨਟ ਆਇਲ ਪਾ ਕੇ ਤੇ ਆਪਣੇ ਸਕੈਲਪ ਦੇ ਵਿੱਚ ਚੰਗੀ ਤਰ੍ਹਾਂ ਮਸਾਜ ਕਰਕੇ ਹੇਅਰ ਆਇਲ ਲਗਾਉਣ ਤੇ ਵਿੱਚ ਫਟਕੜੀ ਨੂੰ ਲਗਾਉਣ ਤੇ ਉਸ ਨੂੰ ਦੋ ਕੁ ਮਹੀਨੇ ਤੁਸੀਂ ਯੂਜ਼ ਕਰੋ ਤੇ ਫਿਰ ਮੈਨੂੰ ਰਿਜ਼ਲਟ ਦੱਸਿਓ। ਜਿਹੜੇ ਤੁਹਾਡੇ ਹੇਅਰਸ ਵਾਈਟ ਨੇ, ਉਹ ਬਲੈਕ ਹੋਣੇ ਸਟਾਰਟ ਹੋ ਜਾਣਗੇ, ਠੀਕ ਹੈ। ਤੇ ਇਹਦਾ ਦੂਸਰਾ ਗੁਣ, ਜੇਕਰ ਕਿਸੇ ਨੂੰ ਆਪਣੇ ਸਕਿਨ ਦੇ ਵਿੱਚੋਂ ਸਮੈਲ ਆਉਂਦੀ ਹੈ, ਘੁੱਟਨੇ ਵਗੈਰਾ ਜਾਂ ਐਲਬੋ ਵਗੈਰਾ ਜਾਂ ਨੈਕ ਵਗੈਰਾ ਤਾਂ ਜਾਂ ਅੰਡਰ ਆਰਮਸ ਵਗੈਰਾ, ਉਹਨਾਂ ਦੇ ਪਾਰਟਸ ਬਲੈਕ ਹੋ ਗਏ ਨੇ, ਤਾਂ ਉਹਨਾਂ ਨੇ ਫਟਕੜੀ ਪਾਣੀ ਦੇ ਵਿੱਚ ਘੋਲਣੀ ਹੈ। ਛੇ ਸੱਤ ਵਾਰੀ ਉਸ ਨੂੰ ਘੋਲ ਕੇ ਤੇ ਉਸੇ ਪਾਣੀ ਨਾਲ ਨਹਾ ਲਓ ਤੁਸੀਂ, ਉਸ ਤੋਂ ਬਾਅਦ ਕੋਕੋਨਟ ਆਇਲ ਲਗਾ ਲਓ, ਠੀਕ ਹੈ। ਉਹਨਾਂ ਨੂੰ ਆਪਣੀ ਬਲੈਕਨੈਸ ਤੋਂ ਵੀ ਰਾਹਤ ਮਿਲੇਗੀ ਐਂਡ ਸਮੈਲ ਤੋਂ ਵੀ ਰਾਹਤ ਮਿਲੇਗੀ। ਸੋ ਤੁਸੀਂ ਇਹ ਕਰਕੇ ਦੇਖੋ ਤੇ ਫਿਰ ਮੈਨੂੰ ਦੱਸੋ WhatsApp ਤੇ, ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੇਗਾ। ਸੋ ਧੰਨਵਾਦ।